Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋਈ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਵੀਹ, ਦਿਨ ਹੈਗਾ ਸ਼ੁੱਕਰਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ। ਹਾਂਜੀ ਦੋਸਤੋ, ਦਿਨ ਹੈਗਾ ਅੱਜ ਸ਼ਨੀਵਾਰ। ਦੇਖੋ ਜੀ, ਅੱਜ ਬਹੁਤ ਇਕੱਠ ਆ ਮੰਡੀ ਦੇ ਵਿੱਚ। ਹਜੇ ਸਵੇਰ ਦੇ ਸਾਢੇ ਪੰਜ ਵਜੇ ਨੇ ਜੀ ਤੇ ਦੇਖੋ ਜੀ, ਮੰਡੀ ਦੇ ਵਿੱਚ ਇਕੱਠ ਬਹੁਤ ਆ। ਤੇ ਆਪਾਂ ਸਬਜ਼ੀਆਂ ਦੇ ਰੇਟ ਵੀ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਜੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਡੇਢ ਸੌ ਤੋਂ ਲੈ ਕੇ ਇੱਕ ਸੌ ਅੱਸੀ ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ। ਤੇ ਆਪਾਂ ਤੁਹਾਨੂੰ ਜੀ ਪਾਲਕ ਵੀ ਦਿਖਾ ਦਿੰਦੇ ਜੀ, ਪੂਰਾ ਟੌਪ ਦਾ ਪਾਲਕ ਆ ਗਿਆ ਜੀ ਆਪਣੇ ਬਰਨਾਲਾ ਮੰਡੀ ਤੋਂ। ਬਾਈ ਕਿੱਥੋਂ ਆਇਆ ਬਾਈ ਇਹ? ਹਾਂਜੀ ਦੋਸਤੋ, ਬਾਈ ਰਾਮਪੁਰੇ ਤੋਂ ਲੈ ਕੇ ਆਇਆ ਬਾਈ ਆਹ ਸਾਗ ਪਾਲਕ, ਪੂਰਾ ਵਧੀਆ ਟੌਪ ਦਾ ਪਾਲਕ ਆ ਇਹ, ਠੀਕ ਹੈ ਜੀ। ਤੇ ਆਪਣੀ ਪੂਰੀ ਮੰਡੀ ਦੇ ਵਿੱਚ ਨਹੀਂ ਹੈਗਾ ਪਾਲਕ ਇਹ ਜਿਹਾ, ਪੂਰਾ ਵਧੀਆ ਟੌਪ ਦਾ ਪਾਲਕ ਆ ਇਹ। ਬਾਈ ਰਣਜੀਤ ਦੇ ਦੁਕਾਨ ਤੇ ਮਿਲੂ ਜੇ ਕਿਸੇ ਨੇ ਲੈਣਾ ਜੀ ਪਾਲਕ ਇਹ, ਪੂਰਾ ਟੌਪ ਦਾ ਪਾਲਕ ਆ ਜੀ ਇਹ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਪਾਲਕ ਦਾ ਭਾਅ ਰਿਹਾ ਜੀ ਵਧੀਆ ਟੌਪ ਦੀ ਦਰਜਨ ਦਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ ਅੱਜ। ਹਾਂਜੀ ਦੋਸਤੋ, ਕੱਚੇ ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨਾਂ ਦਾ ਭਾਅ ਹੈਗਾ ਜੀ ਕੇਲੇ ਦਾ ਜੀ, ਇਕੱਠੇ ਲੈਣੇ ਪੈਣੇ ਜੀ ਕਿਸੇ ਨੇ ਲੈਣੇ ਜੀ, ਪੱਚੀ ਤੋਂ ਲੈ ਕੇ ਬੱਤੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਇਹ ਕੱਚੇ ਕੇਲਿਆਂ ਦਾ ਭਾਅ ਜੀ ਅੱਜ ਦਾ ਜੀ ਦਰਜਨਾਂ ਦਾ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਤੋਰੀ ਦਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਤੋਰੀ ਦਾ ਜੀ, ਲੋਕਲ ਤੋਰੀ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਪਰਮਲ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਪਰਮਲ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਪਰਮਲ ਦਾ ਜੀ, ਗੱਟੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣਾ ਜੀ, ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਪਰਮਲ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਚਾਰੀ ਮਿਰਚ ਦਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ ਚਾਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ ਜੀ ਅੱਜ ਦਾ ਜੀ। ਇਹ ਦਰਜਨਾਂ ਦਾ ਭਾਅ ਜੀ ਅੱਜ ਦਾ ਜੀ ਸਰੋਂ ਦੇ ਸਾਗ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦੇਖੋ ਜੀ ਇਕੱਠ ਬਹੁਤ ਆ ਜੀ, ਸ਼ਨੀਵਾਰ ਨੂੰ ਪੈਂਦੇ ਆ ਪੜਾਕੇ ਮੰਡੀ ਦੇ ਵਿੱਚ ਜੀ, ਪੂਰਾ ਇਕੱਠ ਆ ਜੀ ਮੰਡੀ ਦੇ ਵਿੱਚ। ਤੇ ਆਪਾਂ ਬਾਈ ਹੈਰੀ ਹੋਰਾਂ ਨਾਲ ਵੀ ਗੱਲਬਾਤ ਕਰਦੇ ਵੀ ਜਾਲ ਵਾਲੇ ਕੱਦੂ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਤੇ ਵਧੀਆ ਟੌਪ ਦੇ ਕੱਦੂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਹੋਰ ਕੀ ਹਾਲ ਨੇ ਵੀਰੇ? ਕਾਇਮ ਆ ਬਾਈ? ਬਸ ਚੜ੍ਹਦੀ ਕਲਾ ਹੋਣੀ ਚਾਹੀਦੀ। ਹਾਂ, ਹੋਰ ਕੀ ਹਾਲ ਨੇ ਬੰਤਾ? ਓਕੇ ਆ ਬਾਈ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਜਾਲ ਵਾਲੇ ਕੱਦੂ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਕੱਦੂ ਦਾ ਜੀ ਅੱਜ ਦਾ ਜੀ।
ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਕੋਲੇ ਚੈ- ਖੀਰਾ ਵੀ ਦਿਖਾ ਦੇ ਰਿਹਾ ਵੀ ਲੋਕਲ ਖੀਰਾ ਵੀ ਆਉਣਾ ਸਟਾਰਟ ਹੋ ਗਿਆ ਆਪਣਾ। ਹਾਂਜੀ ਦੋਸਤੋ, ਆਪਾਂ ਹੋਰ ਵੀ ਖੀਰਾ ਦਿਖਾ ਦਿੰਦੇ ਹਾਂ। ਆਪਣਾ ਲੋਕਲ ਖੀਰਾ ਆਉਣ ਲੱਗਿਆ ਬਾਈ ਹੈਰੀ ਕੋਲੇ, ਅਠਾਈ ਨੰਬਰ ਦੁਕਾਨ ਤੇ ਮਿਲ ਜੂਗਾ ਲੋਕਲ ਖੀਰਾ, ਪੂਰਾ ਟੌਪ ਦਾ ਤਾਜ਼ਾ ਖੀਰਾ ਜੀ। ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਫਾਫੇ ਲੈਣੇ ਪੈਣੇ ਜੀ। ਕਿਸੇ ਨੇ ਲੈਣਾ ਜੀ, ਬੰਦ ਲਫਾਫੇ ਨਾਲ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਦੇਸੀ ਖੀਰੇ ਦਾ ਜੀ ਅੱਜ ਦਾ ਜੀ। ਇਹ ਲੋਕਲ ਖੀਰਾ ਜੀ, ਕਿਸੇ ਨੇ ਲੈਣਾ ਜੀ ਅਠਾਈ ਨੰਬਰ ਦੁਕਾਨ ਤੋਂ ਮਿਲ ਜੂਗਾ ਜੀ ਇਹ। ਤੇ ਹੋਰ ਵੀ ਆਪਾਂ ਪੇਠਾ ਵੀ ਦਿਖਾ ਦੇਣਾ, ਲੋਕਲ ਪੇਠਾ, ਪੂਰਾ ਟੌਪ ਦਾ ਪੇਠਾ ਜੀ ਇਹ। ਸੋਲਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਪੂਰਾ ਵਧੀਆ ਤਾਜ਼ਾ ਪੇਠਾ ਜੀ ਇਹ। ਅਸੀਂ ਨੂੰ ਲੈਣਾ ਜੀ ਵੀ ਬਾਈ ਹੈਰੀ ਕੋਲੋਂ ਮਿਲ ਜੂ ਅਠਾਈ ਨੰਬਰ ਤੇ ਜੀ। ਪੂਰਾ ਵਧੀਆ ਟੌਪ ਦਾ ਪੇਠਾ ਜੀ, ਲੋਕਲ ਪੇਠਾ ਜੀ ਇਹ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਲਫਾਫੇ ਦਾ ਭਾਅ ਜੀ, ਘੱਟੋ ਘੱਟ ਪੰਜ ਕਿਲੋ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ। ਪੰਜ ਕਿਲੋ ਦਾ ਭਾਅ ਜੀ ਅੱਜ ਦਾ ਜੀ ਲਫਾਫੇ ਦਾ ਪੱਚੀ ਤੋਂ ਤੀਹ ਰੁਪਏ ਕਿਲੋ ਤੱਕ ਮਿਲ ਜੂ ਜੇ ਮਿਰਚ ਲੈਣੀ ਹੈ ਜੀ ਕਿਸੇ ਨੇ ਵੀ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਨਾਰਮਲ ਕੱਦੂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕੱਚੇ ਚੌਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੀਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ ਜੀ। ਪੱਕੇ ਦਾਣੇ ਚੌਲੇ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈਆਂ ਨਾਲ ਚਿੱਬੜਾਂ ਬਾਰੇ ਗੱਲਬਾਤ ਕਰਦੇ ਆ ਵੀ ਬਾਈ ਨਾਲ ਵੀ ਚਿੱਬੜਾਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ, ਚਿੱਬੜ ਦਾ ਜੀ ਅੱਜ ਦਾ। ਹੋਰ ਕੀ ਹਾਲ ਹੈ ਬਾਈ? ਵਧੀਆ, ਓਕੇ ਆ?
ਜੀ ਜੀ, बढ़िया जी, अपने ਦੱਸੋ ਜੀ, बढ़िया।
ਹਾਂ, ਵਧੀਆ ਵਧੀਆ। ਕੀ ਭਾਅ ਚੱਲੀ ਜਾਂਦਾ ਚਿੱਬੜਾ?
ਰੇਟ ਹੈ ਯਾਰ, ਅੱਜ ਹਾਲ ਤਾਂ ਆਇਆ ਮੰਦਾ ਹੀ ਹੈ ਯਾਰ, ਚਿੱਬੜ ਜ਼ਿਆਦਾ ਆ ਗਏ ਨਾ, ਆਈ ਹੈ ਪੱਚੀ ਰੁਪਏ, ਤੀਹ ਰੁਪਏ।
ਹਾਂਜੀ ਦੋਸਤੋ, ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ ਜੀ। ਤੇ ਪੰਸੀਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ ਜੀ। ਇਹ ਪੰਸੀਰੀ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦੇਸੀ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੀਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਰ ਸੌ ਰੁਪਏ ਦਾ ਭਾਅ ਜੀ ਪੰਸੀਰੀ ਦਾ ਜੀ। ਤੇ ਕਿਲੋ ਦਾ ਭਾਅ ਰਿਹਾ ਜੀ, ਛੋਟੀ ਬਰੀਕ ਫਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ ਗਵਾਰੇ ਦੀ ਫਲੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ ਜੀ। ਪੂਰੇ ਟੌਪ ਦਾ ਅਦਰਕ ਆ ਜੀ ਇਹ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਅਦਰਕ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਡੇਢ ਸੌ ਤੋਂ ਲੈ ਕੇ ਇੱਕ ਸੌ ਅੱਸੀ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ ਜੀ। ਇਹ ਪੰਸੇਰੀ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ। ਤੇ ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਨੌ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ ਜੀ। ਇਹ ਬੰਦ ਬੋਰੀ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬੈਂਗਣੀ ਦਾ ਰੇਟ ਘਟ ਚੁੱਕੇ ਨੇ ਜੀ। ਬੈਂਗਣੀ ਦਾ ਰੇਟ ਆਪਾਂ ਬਾ- ਬਾ- ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਬੈਂਗਣੀ ਦਾ ਜੀ ਅੱਜ ਦਾ ਜੀ। ਇਹ ਪੰਸੇਰੀ ਦਾ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਪੰਸੇਰੀ ਦਾ ਜੀ ਅੱਜ ਦਾ। ਹੋਰ ਬਾਪੂ ਜੀ ਲੋਟ ਹੋ?
ਠੀਕ ਆ ਆਪੂ?
ਹਾਂ, ਠੀਕ ਹੈ।
ਓਕੇ। ਕੀ ਭਾਅ ਰਹਿ ਗਿਆ ਅੱਜ ਪੰਸੇਰੀ ਦਾ?
ਡੇਢ ਸੌ, ਡੇਢ ਸੌ।
ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਰਹਿ ਗਿਆ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਡੇਢ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ ਬੈਂਗਣੀ ਦਾ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਬੈਂਗਣੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅਰਬੀ ਦਾ ਜੀ ਦਸ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅਰਬੀ ਦਾ ਜੀ, ਤਾਜੀ ਅਰਬੀ ਦਾ ਭਾਅ ਜੀ ਅੱਜ ਦਾ ਜੀ ਅਰਬੀ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਕੱਦੂ ਦਾ ਜੀ, ਜਾਲ ਵਾਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਣੀ ਮੰਡੀ ਦੇ ਵਿੱਚ ਨਾ ਲੋਕਲ ਗੋਭੀ ਵੀ ਆਉਣੀ ਸਟਾਰਟ ਹੋ ਗਈ। ਜੇ ਕਿਸੇ ਨੇ ਗੋਭੀ ਲੈਣੀ ਹੈ ਜੀ ਤੇ ਪੰਦਰਾਂ ਨੰਬਰ ਦੁਕਾਨ ਤੋਂ ਮਿਲ ਜੂ ਜੀ ਲੋਕਲ ਗੋਭੀ। ਬੰਦ ਲਫਾਫੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ। ਪੂਰੀ ਟੌਪ ਦੀ ਗੋਭੀ ਹੈ ਜੀ ਇਹ, ਲੋਕਲ ਗੋਭੀ ਹੈ ਜੀ, ਆਪਣੇ ਪੰਜਾਬ ਦੀ ਗੋਭੀ ਹੈ ਜੀ ਇਹ ਪੂਰੀ ਵਧੀਆ। ਤੇ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ ਅੱਜ ਦਾ ਜੀ। ਇਹ ਬੰਦ ਲਫਾਫੇ ਦਾ ਭਾਅ ਜੀ ਇਹ ਪੰਜ ਪੰਦਰਾਂ ਨੰਬਰ ਦੁਕਾਨ ਤੇ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਹੈ ਜੀ। ਬੰਦ ਡੱਬੇ ਲਫਾਫਿਆਂ ਦਾ ਭਾਅ ਜੀ ਅੱਜ ਦਾ ਜੀ, ਕਿਸੇ ਨੇ ਵੀ ਲੈਣਾ ਜੀ ਬੰਦ ਲਫਾਫੇ ਲੈਣੇ ਪੈਣੇ ਜੀ ਗੋਭੀ ਦੇ, ਕਿਸੇ ਨੇ ਵੀ ਲੈਣਾ ਜੀ ਅੱਜ ਦਾ ਭਾਅ ਜੀ ਗੋਭੀ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕੱਚੇ ਚੌਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਸੇਰੀ ਦਾ ਜੀ ਚਾਲੀ ਚਾਰ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਦਾਣੇ ਵਾਲੇ ਕੱਚੇ ਚੌਲੇ ਦਾ ਭਾਅ ਜੀ ਅੱਜ ਦਾ ਜੀ। ਜੀ ਦੋਸਤੋ, ਹਿਮਾਚਲ ਵਾਲੀ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ ਜੀ ਅੱਜ ਦਾ ਜੀ। ਇਹ ਬਾਹਰਲੀ ਗੋਭੀ ਦਾ ਭਾਅ ਜੀ ਇਹ ਫੁੱਲ ਗੋਭੀ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਅੱਲਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਅੱਲਾਂ ਦਾ ਜੀ ਸੋਲਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਅੱਲਾਂ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਅੱਲਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ। ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਪੰਡਾ ਦਾ ਭਾਅ ਰਿਹਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ ਜੀ। ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ ਜੀ। ਇਹ ਬੰਦ ਪੰਡਾ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ ਜੀ। ਘੱਟੋ ਘੱਟ ਵੇਟ ਹੈਗਾ ਇਹਦੇ ਵਿੱਚ ਬਾਈ ਕਿਲੋ ਖੀਰਾ, ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ ਜੀ, ਚਾਈਨਾ ਖੀਰੇ ਦਾ ਭਾਅ ਜੀ ਅੱਜ ਦਾ ਜੀ ਬਾਈ ਕਿਲੋ ਦਾ ਜੀ।
ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਟਮਾਟਰ ਦਾ ਜੀ ਅੱਜ ਦਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗ੍ਰਾਨ ਸੇਬ ਦਾ ਭਾਅ ਜੀ ਅੱਜ ਦਾ ਹੈਗਾ ਜੀ ਪੱਚੀ ਰੁਪਏ ਦਾ ਭਾਅ ਜੀ ਕਿਲੋ ਦਾ ਜੀ ਗ੍ਰਾਨ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਗ੍ਰਾਨ ਦਾ ਜੀ ਅੱਜ ਦਾ, ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਗ੍ਰਾਨ ਦਾ। ਤੇ ਆਪਾਂ ਹੋਰ ਵੀ ਕੁਆਲਿਟੀ ਦਿਖਾ ਦਿੰਦੇ ਹਾਂ ਸੇਬ ਦੀ ਪੂਰੀ ਟੌਪ ਦੀ ਜੀ। ਹਾਂਜੀ ਦੋਸਤੋ, ਹਿਮਾਚਲ ਵਾਲੇ ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ, ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ ਜੀ ਅੱਸੀ ਰੁਪਏ ਕਿਲੋ ਦਾ ਭਾਅ ਜੀ ਸ਼ਿਮਲੇ ਵਾਲੇ ਦਾ ਸੇਬ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਸ੍ਰੀਨਗਰ ਵਾਲੇ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸ੍ਰੀਨਗਰ ਵਾਲੇ ਦਾ ਜੀ ਅੱਜ ਦਾ ਜੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ, ਸ੍ਰੀਨਗਰ ਵਾਲੇ ਸੇਬ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਪਪੀਤੇ ਦਾ ਜੀ ਅੱਜ ਦਾ ਜੀ। ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਬੱਤੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਨਾਰਾਂ ਦਾ ਜੀ ਅੱਜ ਦਾ ਜੀ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ ਅੱਜ ਦਾ ਜੀ। ਵਧੀਆ ਟੌਪ ਦੇ ਨਾਰਾਂ ਦਾ ਭਾਅ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਨਾਰਾਂ ਦਾ। ਹਾਂਜੀ ਦੋਸਤੋ, ਨਾਰੀਅਲ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪਾਣੀ ਵਾਲਾ ਨਾਰੀਅਲ ਦਾ ਭਾਅ ਰਿਹਾ ਜੀ ਅੱਜ ਦਾ ਸਾਢੇ ਛੇ ਸੌ ਤੋਂ ਲੈ ਕੇ ਸੱਤ ਸੌ ਰੁਪਏ ਤੱਕ ਦਾ ਭਾਅ ਜੀ ਨਾਰੀਅਲ ਦਾ ਜੀ ਅੱਜ ਦਾ ਜੀ। ਇਹ ਵਧੀਆ ਟੌਪ ਦੇ ਨਾਰੀਅਲ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਸਾਢੇ ਸੱਤ ਸੌ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਬੰਦ ਕੱਟਿਆਂ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗੋਲਡਨ ਸੇਬ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਗੋਲਡਨ ਦਾ ਜੀ ਅੱਜ ਦਾ ਜੀ। ਇਹ ਹਰੇ ਸੇਬਾਂ ਦਾ ਭਾਅ ਜੀ ਅੱਜ ਦਾ ਜੀ, ਪੂਰਾ ਟੌਪ ਦਾ ਜੂਸੀ ਸੇਬ ਆ ਜੀ ਇਹ। ਗੋਲਡਨ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਗੋਲਡਨ ਦਾ ਜੀ। ਇਹ ਵੀ ਪੰਜ ਨੰਬਰ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਗੋਲਡਨ ਦਾ ਭਾਅ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਗੋਲਡਨ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬਾਬੂ ਜੀ ਨਾਲ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਆਲੂਆਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਅੱਜ ਦਾ ਜੀ ਆਲੂਆਂ ਦਾ। ਨਮਸਕਾਰ ਬਾਬੂ ਜੀ।
नमस्कार नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਡਾਇਮੰਡ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ?
डायमंड का पाँच सौ, साढ़े पाँच सौ रुपये।
ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਰੁਪਏ ਤੱਕ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ।
पाँच सौ लेके साढ़े पाँच सौ, साढ़े पाँच सौ तक।
ਇਹ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਆਲੂ ਦਾ ਜੀ ਡਾਇਮੰਡ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਖਾਤੀ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਤਿੰਨ ਸੌ ਰੁਪਏ ਦਾ ਭਾਅ ਰਿਹਾ ਜੀ ਖਾਤੀ ਆਲੂ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਖਾਤੀ ਆਲੂ ਦਾ ਜੀ। ਇਹ ਵੀ ਟੌਪ ਦਾ ਆਲੂ ਆ ਜੀ, ਕਿਸੇ ਨੇ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਤਿੰਨ ਸੌ ਰੁਪਏ ਦਾ ਭਾਅ ਜੀ ਖਾਤੀ ਆਲੂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਐਲ ਆਰ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਸਾਢੇ ਪੰਜ ਸੌ ਰੁਪਏ ਤੱਕ ਦਾ ਭਾਅ ਰਿਹਾ ਜੀ ਐਲ ਆਰ ਦਾ ਜੀ ਅੱਜ ਦਾ ਜੀ ਆਲੂ ਦਾ ਜੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਪਿਆਜ਼ ਦਾ ਜੀ। ਪੂਰਾ ਟੌਪ ਦਾ ਪਿਆਜ਼ ਹੈ ਜੀ, ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਿਆਂ ਨਾਲ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਤੇ ਪਿਆਜ਼ ਵੀ ਦਿਖਾ ਦਿੰਦੇ ਆ ਵੀ ਪੰਦਰਾਂ ਰੁਪਏ ਕਿਲੋ ਵਾਲਾ ਪਿਆਜ਼ ਕਿਹੜਾ, ਤੇ ਪਿਆਜ਼ ਹੈਗਾ ਜੀ ਆਹ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਤੀਹ ਕਿਲੋ ਦੀ ਭਰਤੀ ਮਿਲ ਜੂ ਜੇ ਕਿਸੇ ਨੇ ਲੈਣਾ ਜੀ। ਤੀਹ ਜਾਂ ਉਨੱਤੀ ਕਿਲੋ weight ਹੁੰਦਾ ਜੀ ਇਹਦੇ ਵਿੱਚ। ਪੰਦਰਾਂ ਕਿਲੋ ਦਾ ਪੰਦਰਾਂ ਰੁਪਏ ਦਾ ਭਾਅ ਜੀ ਅੱਜ ਦਾ ਜੀ ਕਿਲੋ ਦਾ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ। ਤੀਹ ਕਿਲੋ ਦੀ ਭਰਤੀ ਹੈ ਜੀ ਪਿਆਜ਼ ਦੀ ਇਹਦੀ। ਹਾਂਜੀ ਦੋਸਤੋ, ਆਪਾਂ ਸੋਲਾਂ ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਹਾਂ ਵੀ ਪੂਰਾ ਟੌਪ ਦਾ ਪਿਆਜ਼ ਆ ਜੀ ਇਹ। ਸੋਲਾਂ ਤੋਂ ਲੈ ਕੇ ਸਤਾਰਾਂ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ। ਪੂਰਾ ਵਧੀਆ ਟੌਪ ਦਾ ਸੁੱਕਾ ਪਿਆਜ਼ ਹੈ ਜੀ। ਇਹ ਵੀ ਬੰਦ ਗੱਟੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ ਸੋਲਾਂ ਰੁਪਏ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਨਾਸਕ ਦਾ ਪਿਆਜ਼ ਆ ਜੀ, ਪੂਰਾ ਟੌਪ ਦਾ ਮੋਟਾ ਪਿਆਜ਼ ਆ ਜੀ। ਇਹ ਸੋਲਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ ਨਾਸਕ ਦਾ ਜੀ। ਪਿਆਜ਼ ਦਾ ਭਾਅ ਘਟ ਚੁੱਕੇ ਨੇ, ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ ਜੀ ਨਾਸਕ ਦਾ ਸੋਲਾਂ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਨਾਸਕ ਦੇ ਪਿਆਜ਼ ਦਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ। ਇਹ ਪੂਰਾ ਟੌਪ ਦਾ ਲਸਣ ਆ ਜੀ ਇਹ।